ਭਾਈ ਘੱਟੋ ਘੱਟ 40-50 ਲੈ ਆਏ, ਨਿਆਣੇ ਨੂਣੇ ਪਾ ਗਏ ਜੇ, ਮਾਲ ਡੰਗਰ ਵੀ ਉੱਥੇ ਆ। ਪਿੰਡ ਬਦੁੱਲਾਪੁਰ ਆ ਜੀ ਭਾਈ।
ਔਰ ਕੀ ਹਾਲਾਤ ਆ ਪਾਣੀ ਨੂੰ ਲੈ ਕੇ, ਜੋ ਪਾਣੀ ਨਜ਼ਰ ਆ ਰਿਹਾ ਵਾ ਔਰ ਪਿੰਡ 'ਚ ਕਿੰਨਾ ਕੁ ਪਾਣੀ ਘੁੰਮਿਆ ਨਜ਼ਰ ਆ ਰਿਹਾ?
ਪਿੰਡ ਦੇ ਆਸੇ-ਪਾਸੇ ਬਸ ਘਰਾਂ ਦੇ ਵਿੱਚ ਵੜਨਾ ਚਾਲੂ ਹੋ ਗਿਆ ਭਾਈ।
ਤੇ ਪਾਣੀ ਕੱਲ੍ਹ ਦਾ ਵਧਣਾ ਸ਼ੁਰੂ ਹੋ ਗਿਆ ਹੈ। ਪਿੰਡ ਦੇ ਰਕਸ਼ਾ ਦੀ ਕੋਈ ਬੇੜੀ ਨਹੀਂ, ਕੋਈ ਕੁਛ ਨਹੀਂ ਪ੍ਰਬੰਧ ਹੈਗਾ ਜੀ। ਤੇ ਅਸੀਂ ਕਰਨੇ ਸਰਕਾਰ ਨੂੰ ਵੀ ਚਲੋ ਗਰੀਬ ਬੰਦੇ ਆ ਲੋਕ, ਇਹਨਾਂ ਨੂੰ ਬੇੜੀ ਕੁਛ ਵੀ ਮਿਲ ਜਾਵੇ ਤੇ ਬੱਚੇ ਨਿਕਾਲ ਸਕਣ।
ਪਾਣੀ
ਪਾਣੀ ਪਿੰਡ ਦੇ ਲਾਗੇ ਆ ਗਿਆ, ਸਾਡਾ ਪਿੰਡ ਡੁੱਬਣ ਨੂੰ ਪਿਆ ਸਾਰਾ।
ਬਿਆਸ ਦਰਿਆ ਦੇ ਵਾਧੇ ਪਾਣੀ ਲੈ ਕੇ ਲਗਾਤਾਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਦੂਸਰੇ ਪਾਸੇ ਪਿੰਡਾਂ ਦੇ ਲੋਕ ਜਿਹੜੇ ਆ ਪਿੰਡਾਂ ਦੇ ਵਿੱਚੋਂ ਕੱਢਣੇ ਸ਼ੁਰੂ ਕਰ ਦਿੱਤੇ ਗਏ। ਔਰ ਮੇਰੇ ਕੋਲ ਟਰੈਕਟਰ ਵਾਲੇ ਵੀਰ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਹਾਲਾਤ ਆ ਔਰ ਕਿਹੜੇ ਪਿੰਡ ਦੇ ਵਿੱਚੋਂ ਜਿਹੜੇ ਲੋਕ ਲੈ ਕੇ ਆਏ ਹੋ, ਕਿੰਨੇ ਲੋਕ ਜਿਹੜੇ ਹੁਣ ਤੱਕ ਲਿਆਂਦੇ ਜਾ ਚੁੱਕੇ?
ਭਾਈ ਘੱਟੋ ਘੱਟ 40-50 ਲੈ ਆਏ, ਨਿਆਣੇ ਨੂਣੇ ਪਾ ਗਏ ਜੇ, ਮਾਲ ਡੰਗਰ ਵੀ ਉੱਥੇ ਆ। ਪਿੰਡ ਬਦੁੱਲਾਪੁਰ ਆ ਜੀ ਭਾਈ।
ਔਰ ਕੀ ਹਾਲਾਤ ਆ ਪਾਣੀ ਨੂੰ ਲੈ ਕੇ, ਜੋ ਪਾਣੀ ਨਜ਼ਰ ਆ ਰਿਹਾ ਵਾ ਔਰ ਪਿੰਡ 'ਚ ਕਿੰਨਾ ਕੁ ਪਾਣੀ ਘੁੰਮਿਆ ਨਜ਼ਰ ਆ ਰਿਹਾ?
ਪਿੰਡ ਦੇ ਆਸੇ-ਪਾਸੇ ਬਸ ਘਰਾਂ ਦੇ ਵਿੱਚ ਵੜਨਾ ਚਾਲੂ ਹੋ ਗਿਆ ਭਾਈ।
ਔਰ ਕੀ ਅਪੀਲ ਕਰਨਾ ਚਾਹੁੰਦੇ ਆ ਸਰਕਾਰ ਤੋਂ?
ਭਾਈ ਅਪੀਲ ਇਹੋ ਹੀ ਆ ਵੀ ਸਰਕਾਰ ਵੀ ਕੋਈ ਇੱਥੇ ਕੋਈ ਆਇਆ ਨਹੀਂ ਸਾਡਾ ਅਜੇ ਤੱਕ, ਨਾ ਅਗਰ ਰਿਪੋਰਟ ਆਇਆ, ਨਾ ਕੋਈ ਬੇੜੀ ਆਈ, ਕਿਸੇ ਨੇ ਸਾਡੇ ਤੱਕ ਅਜੇ ਤੱਕ ਪੁੱਛਿਆ ਨਹੀਂ ਜੀ।
ਤੇ ਹਰ ਸਾਲ ਹੀ ਇਦਾਂ ਹੀ ਸਮਾਂ ਹੁੰਦਾ ਹੈ?
ਹਾਂਜੀ ਹਾਂਜੀ, ਹਰ ਸਾਲ ਇਦਾਂ ਹੀ ਹੁੰਦਾ ਜੀ ਸਾਡੇ।
ਜਿਵੇਂ ਕਿ ਹਰ ਸਾਲ ਹੀ ਕਹਿੰਦੇ ਕਿ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਔਰ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ?
ਛਿੰਦਰ ਸਿੰਘ ਜੀ।
ਸ਼ਿੰਦਰ ਸਿੰਘ ਜੀ, ਕੀ ਹਾਲਾਤ ਆ ਪਾਣੀ ਦੇ ਵਿੱਚ, ਬੱਚਿਆਂ ਨੂੰ ਸੁਰੱਖਿਅਤ ਲੈ ਕੇ ਮਿੱਤਰਾਂ ਕੋ ਬੱਚਿਆਂ ਨੂੰ ਸੁਰੱਖਿਅਤ ਜਿਹੜਾ ਲੈ ਕੇ ਆਏ ਔਰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਵਾਂਢੇ ਆਏ ਆ, ਸਾਨੂੰ ਨਹੀਂ ਪਤਾ ਇਹ ਹਾਲਾਤ ਪਾਣੀ ਦੇ ਰਹਿੰਦੇ ਆ 24 ਘੰਟੇ। ਇੱਥੇ ਪਾਣੀ ਕੱਲ੍ਹ ਦਾ ਵਧਣਾ ਸ਼ੁਰੂ ਹੋ ਗਿਆ ਹੈ। ਪਿੰਡ ਦੇ ਰਕਸ਼ਾ ਦੀ ਕੋਈ ਬੇੜੀ ਨਹੀਂ, ਕੋਈ ਕੁਛ ਨਹੀਂ ਪ੍ਰਬੰਧ ਹੈਗਾ ਜੀ। ਤੇ ਅਸੀਂ ਕਰਨੇ ਸਰਕਾਰ ਨੂੰ ਵੀ ਚਲੋ ਗਰੀਬ ਬੰਦੇ ਆ ਲੋਕ, ਇਹਨਾਂ ਨੂੰ ਬੇੜੀ ਕੁਛ ਵੀ ਮਿਲ ਜਾਵੇ ਤੇ ਬੱਚੇ ਨਿਕਾਲ ਸਕਣ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੂੰ ਜਿਹੜਾ ਬਾਹਰ ਕੱਢ ਕੇ ਲਿਆਂਦਾ ਗਿਆ ਵਾ ਔਰ ਲੋਕ ਜਿਹੜੇ ਇੱਧਰ ਸੁਰੱਖਿਅਤ ਜਿਹੜੇ ਅੱਜ ਪਹੁੰਚਾਏ ਗਏ ਆ। ਭਾਜੀ, ਕੀ ਕਹਿਣਾ ਚਾਹੋਗੇ, ਰਿਸ਼ਤੇਦਾਰਾਂ ਦੇ ਆਏ ਸੀ ਰੱਖੜੀ ਬੰਨ੍ਹਣ ਵਾਸਤੇ ਔਰ ਪਾਣੀ ਵੱਧ ਗਿਆ ਔਰ ਕਿਸ ਤਰ੍ਹਾਂ ਦੀ ਮੁਸ਼ਕਲ ਚ ਲੰਘ ਕੇ ਆਏ ਆ?
ਭਾਜੀ, ਇਹੀ ਮੰਗ ਕਰਨਾ ਚਾਹੁੰਦੇ ਹਾਂ ਸਿੱਧੇ ਕਿਤੇ ਖਾਣ ਪੀਣ ਦਾ ਜਾਂ ਹੋਰ ਆਪਣਾ ਪ੍ਰਬੰਧ ਕੋਈ ਤਰ੍ਹਾਂ ਦਾ ਕੱਪੜਾ ਲੀੜੇ ਦਾ, ਰਹਿਣ ਬਹਿਣ ਦਾ ਬੱਚਿਆਂ ਨੇ ਕੀਤਾ ਜਾਵੇ।
ਇਹ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਬੱਚੇ ਨੂੰ ਲੈ ਕੇ ਪਾਣੀ ਚੋਂ ਕਿਸ ਤਰ੍ਹਾਂ ਲੰਘ ਕੇ ਆਏ ਔਰ ਕੀ ਜੇਕਰ ਗੱਲ ਕੀਤੀ ਜਾਏ ਤਾਂ ਪਾਣੀ ਦਾ ਵਧਿਆ ਕਿੰਨਾ ਕੁ ਹੈਗਾ, ਕੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਹਾਲਾਤ ਹੈ?
ਪਾਣੀ ਬਹੁਤ ਹੈ।
ਭਾਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਆ ਪਾਣੀ ਦਾ ਔਰ ਕਿੰਨਾ ਕੁ ਪਾਣੀ ਹੈ?
ਪਾਣੀ ਪਿੰਡ ਦੇ ਲਾਗੇ ਆ ਗਿਆ, ਸਾਡਾ ਪਿੰਡ ਡੁੱਬਣ ਨੂੰ ਪਿਆ ਸਾਰਾ।
ਜੀ।
ਰਿਸ਼ਤੇਦਾਰ ਆਏ ਨੇ, ਰਿਸ਼ਤੇਦਾਰ ਜਾਣ।
ਰਿਸ਼ਤੇਦਾਰਾਂ ਨੂੰ ਮਿਲਣ ਚੱਲੇ ਸੀ, ਚਾਚੇ ਘਰ ਬੈਠੇ ਆ, ਕੋਈ ਕਿਧਰੋਂ ਪਾਸੋਂ ਵੀ ਨਹੀਂ ਆ ਸਕਦੇ।
ਕੋਈ ਇੱਥੇ ਬੇੜੀ ਬੂੜੀ ਦਾ ਪ੍ਰਬੰਧ ਹੈ ਜਾਂ ਨਹੀਂ ਹੈ?
ਨਹੀਂ ਹੈ, ਸਰਪੰਚ ਗਏ ਆ ਤੇ ਅੱਗੇ ਮਿਲੀ ਨਹੀਂ।
ਹਾਂਜੀ ਭਾਜੀ, ਕੀ ਕਹਿ ਰਹੇ ਤੁਸੀਂ? ਪਾਣੀ ਜਿਹੜਾ ਵਧਿਆ ਹੋਇਆ ਵਾ ਔਰ ਛੋਟੇ ਛੋਟੇ ਬੱਚੇ ਵੀ ਆ ਰਹੇ ਆ। ਭਾਜੀ, ਬੇੜੀ ਦਾ ਪ੍ਰਬੰਧ ਹੈ ਜਾਂ ਨਹੀਂ ਹੈ ਇੱਥੇ ਜਾਂ ਇਸ ਇਲਾਕੇ 'ਚ?
ਨਹੀਂ ਜੀ, ਨਹੀਂ ਜੀ, ਕੋਈ ਸਾਧਨ ਨਹੀਂ ਬੇੜੀ ਦਾ।
ਕਿਉਂ ਨਹੀਂ ਹੈਗਾ?
ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ, ਬੇੜੀ ਭੇਜੀ ਨਹੀਂ ਉਹਨੇ, ਪਤਾ ਲੈਣ ਨਹੀਂ ਆਏ ਸਾਡਾ।
ਕਿਸੇ ਨੇ।
ਕਹਿਣਾ ਚਾਹੋਗੇ ਜੇ ਆਪਾਂ ਆਉਣਾ ਜਾਣਾ ਜਾਂ ਉਹਨਾਂ ਲੋਕਾਂ ਨੂੰ ਬਾਹਰ ਕੱਢਣਾ ਹੋਵੇ ਪਾਣੀ?
ਤੇ ਫਿਰ ਔਖਾ ਹੀ ਆ, ਬੇੜੀ ਜੋ ਭੇਜਣੀ ਚਾਹੀਦੀ ਆ ਉਹਨਾਂ ਨੂੰ।
ਨੂੰ ਲੈ ਕੇ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਲੋਕ ਜਿਹੜੇ ਆ ਇੱਥੇ ਸੁਰੱਖਿਅਤ ਜਿਹੜੇ ਪਿੰਡਾਂ ਵਿੱਚੋਂ ਕੱਢ ਕੇ ਲਿਆਂਦੇ ਗਏ ਆ, ਪਰ ਹਾਲਾਂ ਤੱਕ ਇਹ ਕਹਿਣਾ ਕਿ ਕੋਈ ਲੰਗਰ ਪਾਣੀ ਜਾਂ ਬਿਜਲੀ ਦਾ ਪ੍ਰਬੰਧ ਨਹੀਂ ਹੈਗਾ, ਜਿਸ ਕਰਕੇ ਲੋਕ ਜਿਹੜੇ ਆ ਪਰੇਸ਼ਾਨੀ ਦੇ ਨਾਲ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਆ। ਤੁਸੀਂ ਦੇਖਦੇ ਰਹੋ Rozana Spokesman ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।